ਇਸ ਵੇਲੇ ਦੀ ਵੱਡੀ ਖਬਰ ਭਾਈ ਜਗਤਾਰ ਸਿੰਘ ਹਵਾਰਾ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਜਗਤਾਰ ਸਿੰਘ ਹਵਾਰਾ ਦੇ ਪਿਤਾ ਨੇ ਕਿਸਾਨ ਜਥੇਬੰਦੀਆਂ ਅਤੇ ਵਪਾਰੀ ਵਰਗ ਨਾਲ ਮਿਲ ਕੇ ਇੱਕ ਪ੍ਰੈਸ ਕਾਨਫਰੰਸ ਕਰੀ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਇਕੱਠ ਕਰਾਂਗੇ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
7 ਜਨਵਰੀ 2023 ਤੋਂ ਜਿਹੜਾ ਕੌਮੀ ਮੁੱਦਿਆਂ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ, ਸਰਕਾਰਾਂ ਉਹਨਾਂ ਮੁੱਦਿਆਂ ਤੇ ਇਨਸਾਫ ਦੇਣ ਲਈ ਤਿਆਰ ਨਹੀਂ। ਸੋ ਉਹ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀ 15 ਮਈ ਦਾ, SDM ਨੂੰ ਇੱਕ ਚੇਤਾਵਨੀ ਪੱਤਰ ਦੇਣ ਦਾ, ਜਿਹੜਾ ਗਵਰਨਰ ਤੇ ਦੇਸ਼ ਦੇ ਰਾਸ਼ਟਰਪਤੀ ਨੂੰ ਜਾਣਾ ਸੀ। ਪਰੰਤੂ ਜੋ ਹਾਲਾਤ ਪਿੱਛੇ ਬਣੇ, ਇੱਕ ਜੰਗ ਦਾ ਮਾਹੌਲ ਬਣ ਗਿਆ, ਉਹਦੇ ਕਰਕੇ ਉਹ ਪ੍ਰੋਗਰਾਮ 15 ਮਈ ਦਾ ਪੋਸਟਪੋਨ ਕਰਨਾ ਪਿਆ ਸੀ। ਸੋ ਪਹਿਲਾਂ ਅਸੀਂ ਅੱਜ ਜਿਹੜੀ ਆਮ ਰਾਏ ਬਣੀ ਹੈ ਮੀਟਿੰਗ 'ਚ, ਜਿੰਨੀਆਂ ਜਥੇਬੰਦੀਆਂ ਪਹੁੰਚੀਆਂ, ਕਿਸਾਨ ਜਥੇਬੰਦੀਆਂ, ਇੱਕ ਆਮ ਰਾਏ ਬਣੀ ਹੈ ਕਿ ਪੰਜਾਬ ਦਾ ਕੋਈ ਵੀ ਵਾਸੀ ਨਾ ਜੰਗ ਨਹੀਂ ਚਾਹੁੰਦਾ, ਅਸੀਂ ਉਹਦੇ ਖਿਲਾਫ ਹੈ। ਇੱਕ ਜੰਗ ਥੋਪੀ ਗਈ ਸੀ। ਬਾਕੀ ਜਿਹੜਾ ਅਗਲਾ ਪ੍ਰੋਗਰਾਮ ਅੱਜ ਦੀ ਮੀਟਿੰਗ 'ਚ ਉਲੀਕਿਆ ਗਿਆ, ਮੈਂ ਬੇਨਤੀ ਕਰਾਂਗਾ ਸਰਦਾਰ ਗੁਰਦੀਪ ਸਿੰਘ ਬਠਿੰਡਾ ਨੂੰ ਵੀ ਉਹ ਡਿਟੇਲ 'ਚ ਦੱਸਣ।
ਧੰਨਵਾਦ ਜੀ ਸਾਰੀ ਪ੍ਰੈਸ ਦਾ। ਤੁਸੀਂ ਪ੍ਰੈਸ ਕਾਨਫਰੰਸ ਵੀ ਇੱਕ ਛੱਡ ਕੇ ਸਾਡੇ ਕੋਲ ਆਏ, ਦੁਬਾਰਾ ਤੁਹਾਡਾ ਧੰਨਵਾਦ। ਅੱਜ ਦੀ ਮੀਟਿੰਗ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਪ੍ਰਮੁੱਖ ਆਗੂ, ਤਿੰਨ ਮੋਰਚੇ ਆ ਕਿਸਾਨਾਂ ਦੇ, ਉਹਨਾਂ ਤਿੰਨਾਂ ਮੋਰਚਿਆਂ ਦੇ ਪ੍ਰਮੁੱਖ ਆਗੂ, ਜਿਨ੍ਹਾਂ 'ਚ ਡਾਕਟਰ ਦਰਸ਼ਨਪਾਲ ਜੀ, ਸਰਦਾਰ ਸਰਜੀਤ ਸਿੰਘ ਜੀ ਫੂਲ, ਡੱਲੇਵਾਲ ਸਾਹਿਬ ਦੇ ਸੀਨੀਅਰ ਮੀਤ ਪ੍ਰਧਾਨ ਕਾਕਾ ਸਿੰਘ ਕੋਟਲਾ, ਸਰਦਾਰ ਸੁਖਜਿੰਦਰ ਸਿੰਘ ਖੋਸਾ, ਇਸੇ ਤਰ੍ਹਾਂ 8-10 ਲਗਭਗ ਜਥੇਬੰਦੀਆਂ ਦੇ ਨੁਮਾਇੰਦੇ, ਕਿਸਾਨ ਜਥੇਬੰਦੀਆਂ ਦੇ, ਪੰਥਕ ਜਥੇਬੰਦੀਆਂ 'ਚ ਜਿਨ੍ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ ਖਾਲਸਾ, ਯੂਨਾਈਟਿਡ ਅਕਾਲੀ ਦਲ, ਵਿਰਸਾ ਪੰਜਾਬ, ਮਜ਼ਦੂਰ ਜਥੇਬੰਦੀਆਂ, ਬੁੱਧੀਜੀਵੀ ਵੱਡੀ ਗਿਣਤੀ 'ਚ ਲਗਭਗ ਤੁਸੀਂ ਆਪ ਵੇਖਿਆ ਵੀ 100 ਦੇ ਲਗਭਗ ਨੁਮਾਇੰਦੇ ਹਾਜ਼ਰ ਹੋਏ। ਇਹ ਸਾਰੀਆਂ ਜਥੇਬੰਦੀਆਂ ਵੱਲੋਂ ਜੋ ਸਾਂਝੇ ਤੌਰ ਤੇ ਤਿੰਨ ਚਾਰ ਫੈਸਲੇ ਲਏ ਗਏ ਆ, ਉਹਨਾਂ 'ਚ ਪਹਿਲਾ ਫੈਸਲਾ ਹੈ ਕਿ ਅਸੀਂ 15 ਤਰੀਕ ਦਾ ਜੋ ਸਾਡਾ ਪ੍ਰੋਗਰਾਮ ਸੀ ਚੇਤਾਵਨੀ ਪੱਤਰ ਦੇਣ ਦਾ, ਉਹ ਹਰੇਕ ਸਬ ਡਿਵੀਜ਼ਨ ਪੱਧਰ ਤੇ ਸਾਰੀਆਂ ਜਥੇਬੰਦੀਆਂ ਵੱਲੋਂ, ਧਾਰਮਿਕ ਸ਼ਖਸੀਅਤ ਵੱਲੋਂ, ਪੰਥਕ ਜਥੇਬੰਦੀਆਂ ਵੱਲੋਂ, ਦਲਿਤ ਜਥੇਬੰਦੀਆਂ ਵੱਲੋਂ, ਮਜ਼ਦੂਰਾਂ ਵੱਲੋਂ ਉਹ 29 ਮਈ ਨੂੰ ਜਿਹੜਾ ਵੀ ਸਬ ਡਿਵੀਜ਼ਨ ਦੇ ਨੇੜੇ ਗੁਰਦੁਆਰਾ ਸਾਹਿਬ ਹੋਊ, ਉੱਥੋਂ ਰੋਸ ਮਾਰਚ ਕਰਕੇ ਅਸੀਂ ਬੰਦੀ ਸਿੰਘਾਂ ਦੀਆਂ ਰਿਹਾਈਆਂ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਲਈ ਸਜ਼ਾਵਾਂ, ਬਹਿਬਲ ਕੋਟਕਪੂਰਾ ਦੇ ਚਲਾਨ ਦੇ ਬਾਰੇ 'ਚ ਜਿਹੜਾ 2.5 ਸਾਲ ਤੋਂ ਮੋਰਚਾ ਲੱਗਿਆ, ਉਹਨਾਂ ਮੰਗਾਂ ਦੇ ਨਾਲ, ਇਸ ਦੇ ਨਾਲ ਨਾਲ ਕੁਝ ਹਾਲਾਤ ਜਿਹੜੇ ਬਦਲਦੇ ਜਾ ਰਹੇ ਆ, ਕਿਉਂਕਿ 2.5 ਸਾਲਾਂ 'ਚੋਂ ਕਿਸੇ ਸਰਕਾਰ ਵੱਲੋਂ ਕੋਈ ਗੱਲ ਸੁਣੀ ਨਾ ਜਾਣੀ, ਇਹ ਬਹੁਤ ਦੁਖਦਾਈ ਹੈ। ਲੋਕਤੰਤਰ ਦੀ ਪਰੰਪਰਾਵਾਂ ਦੀ, ਲੋਕ ਰਾਜ ਦੀ, ਜਮਹੂਰੀਅਤ ਦੀ, ਜੋ ਕੁਝ ਪਿੱਛੇ ਕਹਿੰਦੇ ਰਹੇ ਆ ਆਮ ਆਦਮੀ ਪਾਰਟੀ, ਭਾਜਪਾ ਜਾਂ ਜੋ ਕੁਝ ਪਿੱਛੇ ਵਰਤਿਆ, ਮੈਂ ਸਮਾਂ ਨਹੀਂ ਤੁਹਾਡਾ ਵੱਧ ਲੈਣਾ, ਉਹਦੇ ਜੋ ਕੁਝ ਵਾਪਰ ਰਿਹਾ ਅੱਜ ਇਹਦੇ ਬਿਲਕੁਲ ਉਲਟ ਹੈ। ਇਹ ਹੁਣ 29 ਮਈ ਨੂੰ ਹਰ ਇੱਕ ਸਬ ਡਿਵੀਜ਼ਨ ਤੇ ਬਹੁਤ ਵੱਡੀ ਗਿਣਤੀ 'ਚ ਸਾਰੀਆਂ ਜਥੇਬੰਦੀਆਂ ਸਾਂਝੇ ਤੌਰ ਤੇ ਇਹਨਾਂ ਮੰਗਾਂ ਦੇ ਨਾਲ। ਅਸੀਂ ਇੱਕ ਗੱਲ ਹੋਰ ਕਹਿਣੀ ਚਾਹੁੰਦੇ ਹਾਂ ਬੜੀ ਜ਼ੋਰ ਨਾਲ ਕਿ ਪੰਜਾਬ ਦੀ ਧਰਤੀ ਦੇ ਸਮੁੱਚੇ ਵਸਿੰਦੇ, ਕੁਝ ਥੋੜ੍ਹੇ ਘਣੇ ਕਹਿ ਸਕਦੇ ਹਾਂ ਜਿਨ੍ਹਾਂ ਨੂੰ ਕੋਈ ਜਨੂੰਨ ਚੜ੍ਹਿਆ ਹੋਵੇ, ਉਹ ਅਸੀਂ ਜੰਗ ਦੇ ਹੱਕ 'ਚ ਵੀ ਨਹੀਂ ਤੇ ਜੰਗ ਦੇ ਵਿਰੁੱਧ ਹਾਂ। ਇਹਦੇ ਬਾਰੇ ਅਸੀਂ ਵਿਚਾਰ ਕੀਤਾ ਹੈਗਾ, ਹੋਰ ਸਮਾਂ ਲਵਾਂਗੇ ਸਾਰੀਆਂ ਜਥੇਬੰਦੀਆਂ ਦਾ ਵਿਚਾਰ ਕਰਕੇ। ਪੰਜਾਬ ਦੀ ਸਰਹੱਦ 532 ਕਿਲੋਮੀਟਰ ਹੈ, ਉੱਥੋਂ।